ਦੋਸਤੋ ਮੇਰੀ ਵੀਡੀਓ ਤੁਸੀਂ ਪਹਿਲਾਂ ਵੀ ਦੇਖੀ ਹੋਣੀ ਮੈਂ ਇੱਕ ਫੌਜੀ ਆ ਤੇ ਮੇਰਾ ਭਰਾ ਵੀ ਫੌਜੀ ਹੈ ਦੋਨੋਂ ਦੇਸ਼ ਦੀ ਸੇਵਾ ਕਰ ਰਹੇ ਹਾਂ ਪਰ ਸੇਵਾ ਇਦਾਂ ਦੀ ਸਾਡੇ ਵਾਜਮ ਨਿਆਰ ਕੀ ਸਾਡਾ ਘਰ ਪਰਿਵਾਰ ਸਾਰਾ ਬਰਬਾਦ ਹੋ ਰਿਹਾ ਹੈ ਸਾਡੇ ਘਰ ਲਵੇ ਇੱਕ ਇੰਡਸਟਰੀ ਲਗਾਈ ਗਈ ਹੈ ਜੋ ਇੱਕ ਸੈਨਟਰ ਹੈ ਇਹਦਾ ਪੂਰਾ ਜਿੰਨਾ ਵੀ ਸ਼ੋਰ ਹੈ ਕੂੜਾ ਕਰਕਟ ਹੈ ਸੁਸਰੀ ਹੈ ਮੇਰੇ ਘਰ ਚ ਆ ਰਿਹਾ ਹੈ ਏ ਮੇਰੀ ਮਾਤਾ ਕੀ ਅਸੀਂ ਦੋਨੇ ਭਰਾ ਅਗੇ ਹਰ ਛੁੱਟੀ ਆ ਕੇ ਅਸੀਂ ਐਸ ਡੀ ਐਮ ਸਾਹਿਬ ਸੀਸੀ ਸਾਹਿਬ ਪ੍ਰਦੂਸ਼ਣ ਬੋਰਡ ਪਟਿਆਲਾ ਪ੍ਰਦੂਸ਼ਣ ਬੋਰਡ ਪਟਿਆਲਾ ਹਰ ਜਗ੍ਹਾ ਮਿਲ ਕੇ ਆ ਚੁੱਕੇ ਸਾਨੂੰ ਕੇਸ ਲੜਦੇ ਹੋਏ ਡੇਢ ਸਾਲ ਤੋਂ 2 ਸਾਲ ਹੋ ਚੁੱਕੇ ਨੇ ਪਰ ਸਾਨੂੰ ਸਾਨੂੰ ਇਸ ਦਾ ਇਨਸਾਫ ਨਹੀਂ ਮਿਲਿਆ ਇਹਦੇ ਪੂਰੇ ਪ੍ਰੋਪਰ ਸਾਡੇ ਲਈ ਬੇ ਸਰਕਾਰੀ ਡਾਕੂਮੈਂਟ ਇਹ ਸੈਲਰ 2014 ਚ ਸੇਲ ਹੋ ਚੁੱਕਾ ਜਿੱਤੇ ਰਜਿਸਟਰੀ ਸਾਡੇ ਕੋਲ ਹੈ ਜਮਿਨੀ ਤੌਰ ਤੇ ਇਧਰ ਰਜਿਸਟਰੀ ਕਰਵਾਈ ਗਈ ਹੈ ਪਲੈਨ ਕਰਕੇ ਇਹਨੂੰ ਸੇਲ ਕੀਤਾ ਗਿਆ ਪਰ ਐਸਡੀਐਮ ਸਾਹਿਬ ਕਹਿੰਦੇ ਨੇ ਕਿ ਇਹ 1999 ਤੋਂ ਚੱਲ ਰਿਹਾ ਮੈਂ ਐਸਡੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਕੋਈ ਵੀ ਰਜਿਸਟਰੀ ਜਮਿਨੀ ਨਹਿਰੀ ਵਿਭਾਗ ਦੇ ਥਰੂ ਹੋਵੇ ਨਹਿਰੀ ਜ਼ਮੀਨ ਦੇ ਥਰੂ ਕਰਾ ਦਿੱਤੀ ਜੀ ਗਈ ਹੋਵੇ ਤੇ ਉਹ ਕਿਦਾਂ ਤੁਸੀਂ ਉਹਨੂੰ 1999 ਦਾ ਦਿਖਾ ਸਕਦੇ ਹੋ ਨੰਬਰ 2 ਇਹਦਾ ਮੀਟਰ ਜੋ ਸਮੀਟਰ ਹੈ ਇਹਦਾ ਉਹ 2024 ਚ ਅਪਲਾਈ ਹੋਇਆ ਤੇ 2024 ਜੇ ਨੂੰ ਕਨੈਕਸ਼ਨ ਮਿਲਿਆ ਉਹਦਾ ਡਾਕੂਮੈਂਟ ਸਾਡੇ ਕੋਲ ਆ ਪੂਰਾ ਇਹ ਪੂਰਾ ਬਿਜਲੀ ਵਿਭਾਗ ਦਾ ਡਾਕੂਮੈਂਟ ਹੈ ਇਹ ਇਹਦੀਆਂ ਮਸ਼ੀਨ ਦੇ ਬਿੱਲ ਜਿਹੜੀਆਂ ਇਥੋਂ ਮਸ਼ੀਨਾ ਲੈ ਕੇ ਆਏ ਨੇ 2024 ਚ ਨਵਾਂ ਲਾਇਆ ਕਨੈਕਸ਼ਨ ਪੂਰਾ ਪਲੱਸ ਇਹਦੇ ਜੋ ਬਿਜਟ ਕਰ ਰਹੇ ਨੇ ਕੰਮ ਕਰਦੇ ਨੇ ਉਹਨਾਂ ਦੀ ਵੀ ਵੀਡੀਓ ਪਹਿਲਾਂ ਮੈਂ ਪਾ ਚੁੱਕਿਆ ਹਾਂ ਵਿਟਨੈਸ ਉਹਨਾਂ ਦੀ ਕਿ ਉਹ ਖੁਦ ਇਹਦੇ ਵਿੱਚ ਬੋਲ ਰਹੇ ਨੇ ਕਿ ਇਹ ਨਵਾਂ ਹੀ ਲਾਇਆ ਗਿਆਗਾ ਮੈਂ بار بار ਰਿਕੁਐਸਟ ਕਰ ਰਿਹਾ ਐ ਅਸਲੀਮ ਸਾਹਿਬ ਡੀਸੀ ਸਾਹਿਬ ਕਿ ਇਹਨਾਂ ਨਾਲ ਪਰੇਸ਼ਾਨ ਕਰੋ ਕਿਸੇ ਨੂੰ ਕਿ ਉਹ ਗਲਤ ਕਦਮ ਚੱਕ ਲੇ ਅਸੀਂ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਆ ਦੇਸ਼ ਦੀ ਸੇਵਾ ਹੀ ਕਰ ਰਹੇ ਆ ਅਸੀਂ ਵੀ ਕਾਨੂੰਨ ਕੋਈ ਹੱਥ 'ਚ ਲੈਣਾ ਨਹੀਂ ਚਾਹੁੰਦੇ ਅਸੀਂ ਚੈਨਲ ਮੁਤਾਬਕ ਤੁਹਾਡੇ ਕੋਲ ਆਏ ਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਮੇਰਾ ਭਰਾ ਵੀ ਬੇਨਤੀ ਕਰ ਰਿਹਾ ਸਾਨੂੰ ਕਿ ਸਾਡੀ ਸੁਣਵਾਈ ਕੀਤੀ ਜਾਵੇ ਸ੍ਰੀ ਘਸਰ ਅਸੀਂ ਸਰ ਘਟੂ ਘਟੂਨ ਢੇਢ ਤੋਂ 2 ਸਾਲ ਹੋ ਗਏ ਸਾਨੂੰ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਟੀਸੀ ਸਾਹਿਬ ਐਸਡੀਐਮ ਸਾਹਿਬ ਨੂੰ ਬਾਰ ਬਾਰ ਅਸੀਂ ਲੈਟਰ ਆ ਥਰੂ ਜਾਣਕਾਰੀ ਦਿੰਦੇ ਰਹੇ ਆ ਵੀ ਸਰ ਇਦਾਂ ਘਰੇ ਪੋਲੂਸ਼ਨ ਆ ਰਿਹਾ ਹੈ ਆਵਾਜ਼ ਬਹੁਤ ਜ਼ਿਆਦਾ ਹੈ ਦੀ ਘਟੂ ਘਟ 2023 ਤੋਂ ਲੈ ਕੇ ਦਸੰਬਰ 2023 ਤੋਂ ਲੈ ਕੇ ਬਾਰ ਬਾਰ ਜੀਮੇਲ ਦੇ ਵੀ ਮੈਂ ਬਾਰ-ਬਾਰ ਲੈਟਰ ਪਾ ਚੁੱਕਿਆ। ਵੀ ਸਰ ਇਦਾਂ ਹੋ ਰਿਹਾ ਕਿਉਂਕਿ ਸਾਡਾ ਪਰਿਵਾਰ ਇਕੱਲਾ ਘਰ ਸਟੇ ਹੈ। ਅਸੀਂ ਦੋਨੇ ਡਿਊਟੀ ਕਰਦੇ ਆ। ਉਹ ਕਿਹੜੇ ਹਾਲ 'ਚ ਬਾਹਰ ਨਿਕਲ ਸਾਡੇ ਛੋਟੇ-ਛੋਟੇ ਸਰ ਬੱਚੇ ਆ। ਉਹਨਾਂ ਨੂੰ ਬਿਮਾਰੀਆਂ ਪਿਆਨ ਕਰਨ ਬਵਾਰੀਆਂ ਲੱਗ ਰਹੀਆਂ ਨੇ ਸਰ। ਅਸੀਂ ਦੱਸੋ ਕਿੱਧਰ ਲੈ ਕੇ ਜਾਈਏ ਉਹਨਾਂ ਨੂੰ। ਪਲੀਜ਼ ਰਿਕਵੈਸਟ ਕਰਦੇ ਆ। ਦੇਖੋ ਇਹਨਾਂ ਦੇ ਡਾਕੂਮੈਂਟ ਆ ਸੀ ਜਿਹੜੇ ਕਢਵਾਏ ਆ। ਕੋਈ ਅਸੀਂ ਜੈਲੀ ਡਾਕੂਮੈਂਟ ਨਹੀਂ ਕਢਵਾਏ। ਇਹ ਡਾਕੂਮੈਂਟ ਸਾਰੇ ਪ੍ਰੋਪਰ ਬੋਰਡ ਦੇ ਹੈ। ਉਹ ਵੀ ਅਥਾਈਜੇਸ਼ਨ ਅਥਾਈ ਬੋਟ ਹੈ ਉਹਦੇ ਜਿਵੇਂ ਇਹ ਰਜਿਸਟਰੀ ਹੈ ਸਰ ਇਸ ਦੀ 2014 ਚ ਇਹ ਸੇਲ ਹੋ ਚੁੱਕਾ ਹੈ ਇਹਨਾਂ ਨੇ 2014 ਚ ਖਰੀਦਾ ਹੈ ਜਿਹੜੇ ਬੰਦੇ ਨੇ ਇਹ ਮਸ਼ੀਨਰੀ ਲਾਈ ਹੈ 2023 ਦੇ ਵਿੱਚ ਉਸ ਬੰਦੇ ਨੇ ਚੌਥੀ ਜੀ ਆ ਕੇ ਮਸ਼ੀਨਰੀ ਲਾਈ ਹੈ 24 ਜੀ ਆ ਕੇ ਇਹਨਾਂ ਨੇ ਮੀਟਰ ਦਾ ਕਲੈਕਸ਼ਨ ਇਹ ਦੇਖੋ ਘਰ ਦੇ ਹਾਲਾਤ ਇਹ ਹਜੇ ਹੋਣੀ ਆ ਕੇ ਸਬੂਤਰੀ ਖੜਾਈ ਹੈ ਠੀਕ ਹੈ ਇਹ ਦੇਖੋ ਮੈਂ ਕਹਿੰਨਾ ਡੀ ਸੀ ਸਾਹਿਬ ਨੂੰ ਤੇ ਡੀ ਸੀ ਸਾਹਿਬ ਨੂੰ ਤੇ ਐਸ ਡੀ ਐਮ ਸਾਹਿਬ ਨੂੰ ਬੋਲ ਰਿਹਾ ਕਿ ਕਦੇ ਆ ਕੇ ਤੁਸੀਂ ਚੱਕਰ ਮਾਰਿਆ ਦੇਖਿਆ ਕਦੇ ਕੰਡੀਸ਼ਨ ਘਰ ਦੀ ਸਾਡੇ ਦੀ ਕਿੱਗਾ ਦੀ ਕੰਡੀਸ਼ਨ ਹੋ ਰੱਖੀ ਆ ਤੇ ਚਲੋ ਮੈਂ ਛੱਤ ਤੇ ਲੈ ਕੇ ਚੱਲਦਾ ਤੁਹਾਨੂੰ ਸਾਰਾ ਦਿਖਾਉਣਾ ਟੋਟੇ